ਗੁਰਦਾਸਪੁਰ Police ਨੂੰ ਮਿਲੀ ਵੱਡੀ ਸਫਲਤਾ। ਪਿੰਡ ਠਾਕੁਰਪੁਰ ਨੇੜਿਓਂ ਇੱਕ ਖੇਤਾਂ ਵਿੱਚੋਂ ਮਿਲਿਆ ਕਾਲੇ ਰੰਗ ਦਾ ਬੈਗ, ਜਿਸ ਵਿੱਚੋਂ ਦੋ ਪੈਕਟ ਹੈਰੋਇਨ, ਦੋ ਪਿਸਟਲ, ਚਾਰ ਮੈਗਜ਼ੀਨ, 66 ਰਾਊਂਡ ਸਮੇਤ ਕੁਝ ਹੋਰ ਵੀ ਹਥਿਆਰ ਹੋਏ ਬਰਾਮਦ। ਪੁਲਿਸ ਜਾਂਚ ਜੁਟੀ। 2 ਕਿਲੋ ਦੱਸੀ ਜਾ ਰਹੀ ਹੈ ਹੈਰੋਇਨ, ਜਿਸ ਦੀ ਕਿ ਕਰੋੜਾਂ ਵਿੱਚ ਕੀਮਤ ਦੱਸੀ ਜਾ ਰਹੀ ਹੈ। 2 ਕਿਲੋ ਹੈਰੋਇਨ ਸਮੇਤ ਫੜੇ ਗਏ ਅਸਲੇ ਨੂੰ ਲੈ ਕੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਦਿੱਤੀ ਜਾਣਕਾਰੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਐਸਐਸਪੀ ਅਦਿੱਤਿਆ ਗੁਰਦਾਸਪੁਰ ਨੇ।
ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਦੇ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ, ਉਹਨੂੰ ਇੱਕ ਅੱਗੇ ਵਧਾਉਂਦੇ ਹੋਏ ਅੱਜ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੈਗੀ, ਜਿਹਦੇ 'ਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਹੇਠ ਇੰਟੈਲੀਜੈਂਸ ਲੈਡ ਆਪਰੇਸ਼ਨ 'ਚ ਇੱਕ ਡਰੱਗਸ ਅਤੇ ਜਿਹੜਾ ਆਰਮਸ ਦਾ ਜਿਹੜਾ ਕੰਸਾਈਨਮੈਂਟ ਹੈ, ਉਹ ਗੁਰਦਾਸਪੁਰ Police ਨੇ ਫੜਿਆ ਹੈਗਾ, ਜਿਹਦੇ 'ਚ 2 ਕਿਲੋ ਹੈਰੋਇਨ, ਦੋ ਪਿਸਟਲ, ਚਾਰ ਮੈਗਜ਼ੀਨ ਅਤੇ 66 ਦੇ ਲਗਭਗ ਰਾਊਂਡ ਹੈਗੇ, ਉਹ ਅਸੀਂ ਰਿਕਵਰ ਕੀਤੇ ਹੈਗੇ। ਇਸ ਦੇ ਸੰਬੰਧ ਵਿੱਚ ਥਾਣਾ ਦੋਰਾਂਗਲਾ ਦੇ ਵਿੱਚ ਇੱਕ FIR Arms Act, NDPS Act ਅਤੇ ਏਅਰਕ੍ਰਾਫਟ ਐਕਟ ਦੇ ਅੰਤਰਗਤ ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਸ ਦੇ ਸੰਬੰਧ ਚ ਜਿਹੜੇ ਹੈਗੇ ਅਸੀਂ ਸਾਂਝਾ ਅਭਿਆਨ ਜਿਹੜਾ ਸਰਚ ਆਪਰੇਸ਼ਨ ਵੀ ਚਲਾ ਰਹੇ ਹੈਗੇ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਅਸੀਂ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।